ਸ਼ਕਾਰ ਦੀ ਬਕਵਾਹ ਮੇਰੇ ਨਾ ਤਾਂ ਇਸ ਕਿਸਮ ਦੀ ਸੀ ਕਿ 6 ਮਹੀਨੇ ਅੰਦਰ ਸਾਡੇ 6 7 7 ਸਾਡੇ 7 ਮਹੀਨੇ ਅੰਦਰ ਮੈ ਰਿਆ ਲਗਭਗ 7 ਮਹੀਨੇ ਉਹ ਜੁਗਲੂ ਮੈਨੂੰ ਯਾਦ ਕਰਕੇ ਸਮਾਂ ਬੁਝਾਰਦਾ ਰਿਹਾ ਅੰਦਰ ਪਾਨੂੰ ਦਿੱਤਾ ਸੀ ਤੇ ਮੈਂ ਰੋਜ ਚੁਗਲੂ ਦਾ ਬਿਆਨ ਵੇਖਦਾ ਸਾ ਸੁਣਦਾ ਸਾ ਕੰਗਾ ਉੱਥੇ ਸਿਰਾੜੇ ਮੰਗਦਾ ਸਿਰਾੜਾ ਓ ਮਾਮਾ ਹੀਰਦੇ ਓ ਮਚਲੀਤੀਆ ਓ ਤੇਰੀ ਫੋਟੋ ਵਾਲਾ ਸਿਰਾੜਾ ਹੁਣ ਇੱਕ ਮੇਰੇ ਕੋਲ ਇੱਕ ਲਿਆਇਆ ਸੀ ਕਿੱਥੇ ਕਿੱਧਰ ਗਿਆ ਉਹ ਰਿਆ ਸਿਰ ਤੇ ਭਾਈ ਇਹਨੂੰ ਸਿਰ ਦੇ ਉੱਤੇ ਇਹ ਸਾਹਮਣੇ ਰੱਖਣ ਵਾਲੇ ਨੇ ਆ ਗਿਆ ਆ ਗਿਆ ਜੁਗਨੂ ਇਹ ਜੁਗਨੂ ਤਾਂ ਕਿੱਥੇ ਦਿੱਤਾ ਜੀ ਝੋਟੇ ਦੇ ਇਹ ਜੁਗਨੂ ਨੂੰ ਤਾਂ ਪੰਜਾਬ ਦੀ ਸੰਗਤ ਨੇ ਐ ਵਧਾ ਕੇ ਮਹਾਨ ਬਣਾਇਆ ਕੇਸਰੀ ਵਾਲ ਹੋਰ ਨਾ ਬੜੀ ਇੱਥੇ ਭਾਉ ਜੇ ਆਏਗਾ ਤੇ 10000 ਪੁਲਸ ਵਾਲਾ ਲੈ ਕੇ ਆਈ ਨਹੀਂ ਕਾ ਇਹਨਾਂ ਨੇ ਤੇਰਾ ਹਾਲੋ ਕਰ ਨਹੀਂ ਹਾਲੋ ਕਰਦਾ ਯਾਦ ਰੱਖੇਗਾ ਕਿ ਮਾਝੇ ਵਾਲਿਆ ਨਰਵਾ ਪਿਆ ਇਹਨੂੰ ਦਰ ਮੈਂ ਦਿੱਤਾ ਸੀ ਗੱਟੀਆਂ ਥੱਲੇ ਓ ਭਰਾਵਾ ਇੱਕ ਸਰਾ ਨਾ ਹੋਰ ਸੀ ਜਿਹੜਾ ਇੱਧਰ ਦੇਖੇ ਹੁੰਦਾ ਹੈ ਉਹ ਆਹੋ ਕੀ ਕਿਹੜੇ ਲਫ਼ਜ਼ਾਂ ਨਾਲ ਮੈਂ ਤੁਹਾਡਾ ਧਨਵਾਦ ਕਰਾਂ ਜਿੰਨਾ ਸਾਥ ਔਰ ਜੋ ਸਰਕਾਰ ਦਾ ਤਸ਼ੱਤਤ ਧੱਕਾ ਅੱਜ ਵੀ ਮੈਂ ਕਹਿੰਦਾ ਕਿ ਕਸਰ ਨਾ ਛੱਡੀ ਕੋਈ ਇਹ ਰੰਗੇ ਬਿੱਲੇ ਨੂੰ ਕਹਿ ਦਿਓ 22 ਘਰ ਹਲੇ ਨਾ ਮਾਜੇ ਵਾਲੇ ਆ ਕੇ ਡਾਪਿਓ ਹਾਲੇ ਪਹੁੰਚੇ ਉਹ ਕਿਹੜਾ ਦਵਾਂਗੇ ਤੇਰਾ ਸਾਡੀ ਵਾਰੀ ਆ ਲੈਣ ਤੇ ਭੱਟੋ ਫੱਟ ਭਜਾਵਦੇ ਤੈਨੂੰ ਪੰਜਾਬੀ ਤੂੰ ਮੈਂ ਵੇਖਿਆ ਜਿੰਦਣ ਦਾ ਮੈਂ ਬਾਹਰ ਆਇਆ ਉਹਨੂੰ ਕਿਸਾਂ ਦੀ ਗੁੱਲੂ ਪੋਛਿਆ ਲੱਗਿਆ ਕੀ ਲੱਗਿਆ ਨਹੀਂ ਨਹੀਂ ਤਾਂ ਇਹ ਕਦੇ ਮਜੀਦ ਥੇ ਕਦੇ ਕਿੱਥੇ ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ ਜੀ ਕਿ ਕਿੱਥੇ ਭੁਲੇਖੇ ਚ ਰਹਦੇ ਹੋ ਅਪਰਾਧ ਨਾ ਰਹਦੇ ਹੋ ਜੇ ਪ੍ਰੈਸ ਬੋਲਦੀ ਆ ਜੇ ਪ੍ਰੈਸ ਦੇ ਕੁਝ ਸੱਚਲ ਬੋਲਦੇ ਆ ਉਹਨਾਂ ਤੇ ਪਰਚਾ ਅੱਜ ਐਮਰਜੈਂਸੀ ਵਾਲੇ ਹਰ ਹੱਦ ਤੇ ਪਹਿਲਾਂ ਹਮਦ ਸਾਹਿਬ ਨੂੰ ਇਹ ਕੀ ਕਹਿੰਦਾ ਸੀ ਜੰਗੇ ਆਜ਼ਾਦੀ ਦੇ 350 ਕਰੋੜ ਖਾ ਕੇ ਕਹਿੰਦਾ ਸੀ ਕਿ ਨਹੀਂ ਕਹਿੰਦਾ ਸੀ ਇਹ ਜੀਤ ਨੇ ਇਸ ਪਾਟਕ ਨੂੰ ਇਹ ਸਾਧੂ ਸਿੰਘ ਹਮਦਰਦ ਸਾਹਿਬ ਬਾਰੇ ਨਾ ਹੀ ਸ਼ਬਦਾਵਲੀ ਵਰਤਣ ਵਾਲਾ ਅੱਜ ਮੈਂ ਵੇਖਦਾ ਕਾਹਦਾ ਮੁੱਖ ਮੰਤਰੀ ਹੈ ਜਾ ਕੇ ਲੰਮਾ ਭਿਆਉਂਦਾ ਹਮਦਰਦ ਸਾਹਿਬ ਅੱਗੇ ਇਹ ਕੇ ਲੋਕ ਜਿਨ੍ਹਾਂ ਦਾ ਸਟੈਂਡ ਕੋਈ ਨਹੀਂ ਔਰ ਹੁਣ ਮੈਂ ਵੇਖਦਾ ਜੇ ਹਮਦਰਦ ਸਾਹਿਬ ਨਾਲ ਚੰਗੀ ਹੋ ਗਈ ਤੇ ਹੁਣ ਜਗਬਾਨੀ ਵਾਲਿਆਂ ਨੂੰ ਗਵਾਉਂਦਾ ਕਿ ਲਾਲਾ ਜੀ ਤੁਸੀਂ ਸਾਡੇ ਉੱਤੇ ਖਬਰ ਨਾ ਲਾਇਓ ਨਹੀਂ ਤਾਂ ਥੋਡੇ ਸਾਰੇ ਅਖਬਾਰ ਛਪਣੀ ਬੰਦ ਕਰ ਦਿਆਂਗੇ ਤੁਹਾਡੇ ਕਾਰੋਬਾਰ ਬੰਦ ਕਰ ਦਿਆਂਗੇ ਮਗਰ ਪੰਜਾਬੀਆਂ ਨੂੰ ਜਿੰਨਾ ਨੱਪੋਂਗੇ ਨਾ ਪੰਜਾਬੀ ਬੰਨੇ ਫਿਰ ਤਾਂ ਮੁੜ ਕੇ ਨਿਕਲਣਗੇ ਇਸ ਗੁਰੂ ਦੀ ਧਰਤੀ ਤੇ ਧਰਤੀ ਬਖਸ਼ਿਸ਼ ਮੇਰੇ ਨਾਲ ਕਸਰ ਕੋਈ ਨਹੀਂ ਛੱਕੀ ਮਗਰ ਮੈਨੂੰ ਇਸ ਗੱਲ ਦਾ ਮਾਨ ਸੀ ਕਿ ਮੇਰਾ ਕਿਲਾ ਕਾਇਮ ਹੈ ਮੇਰਾ ਕਿਲੜਾ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨੋਂ ਜਦੋਂ ਅਤਮਾਸਟਕ ਹੋ ਕੇ ਇਹ ਨਿਮਾਣਾ ਨਾ ਚੀਤ ਅਰਦਾਸ ਕਰਕੇ ਤੁਰਦਾ ਸੀ ਨਾ ਮੈਂ ਸੂਪਰੇ ਕੈਂਡਨ ਜੇਲ ਕਾਲੋ ਨੂੰ ਕਹਿੰਦਾ ਹੁੰਦਾ ਸੀ ਮੈਂ ਕਾਲੋ ਭਗਵੰਤਪਾਣ ਨੂੰ ਕਹਿ ਦੀ ਚਾਹ ਲਾ ਲਵੇ ਜਿੱਤਣ ਵਜੀਠੇ ਦੀ ਵਾਰੀ ਆ ਗਈ ਨਾ हूं <laughs>